ਰਾਮ ਭਗਤ ਵੀ ਪਰੇ ਤੋਂ ਪਰੇ ਨੇ ਤੇ ਵੱਖੋ ਵੱਖਰੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ ਤੇ ਗੱਡੀ ਦੇ ਵਿੱਚ ਸ਼ਰਧਾਲੂ ਜਿਹੜੇ ਰਾਮ ਮੰਦਿਰ ਨੂੰ ਜਾ ਰਹੇ ਹੈ ਤੇ ਜਿਹੜਾ ਨਾਲ ਨਾਲ ਕੀਰਤਨ ਕਰ ਰਹੇ ਹੈ ਜੈ ਸ਼੍ਰੀ ਰਾਮ ਦੇ ਨਾਮ ਦਾ। ਰਾਮ ਭਗਤ ਵੀ ਭਗਤੀ ਦੇ ਵਿੱਚ ਜਦੋਂ ਲੀਨ ਹੁੰਦੇ ਆ ਤਾਂ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਉਹਨਾਂ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰੀਕੇ ਦੇ ਨਾਲ ਬਣ ਕੇ ਜਿਹੜੀ ਹੈ ਵਾਇਰਲ ਹੋ ਜਾਂਦੀ ਹੈ। ਇਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀਡੀਓ ਹੋਈ ਜਿਹੜੀ ਗੱਡੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਰਾਮ ਮੰਦਿਰ ਵੱਲ ਨੂੰ ਜਾ ਰਹੇ ਨੇ ਤੇ ਕਿਸ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਕੀਰਤਨ ਕਰ ਰਹੇ ਹੈ। ਇਹ ਤੁਹਾਡਾ ਦਿਲ ਨੂੰ ਖਿੱਚ ਲੇਗੀ ਇਹ ਵੀਡੀਓ। ਵੀਡੀਓ ਲਾਈਕ ਕਰਕੇ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਜਰੂਰ ਲਿਖਿਓ। ਤੇ ਆਓ ਵੀਡੀਓ ਪਹਿਲਾਂ ਦੇਖਦੇ ਹਾਂ ਵੀ ਗੱਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਸ਼ਰਧਾਲੂ ਨੇ ਜਿਹੜੇ ਉਹ ਖੁਸ਼ ਨਜ਼ਰ ਆ ਰਹੇ ਨੇ ਤੇ ਕੀਰਤਨ ਕਰ ਰਹੇ ਨੇ ਜੈ ਸ਼੍ਰੀ ਰਾਮ ਦੇ ਨਾਮ ਦਾ। ਆਓ ਸੁਣਦੇ ਹਾਂ ਇਹ ਗੁਣਗਾਨ ਜੋ ਰਾਮ ਭਗਤ ਸ਼੍ਰੀ ਰਾਮ ਦੇ ਲਈ ਕਰ ਰਹੇ ਨੇ। ਆਓ ਸੁਣਦੇ ਹਾਂ ਇਹ ਪੂਰੀ ਵੀਡੀਓ।
ਰਾਮ ਜੈ ਜੈ ਰਾਮ।
ਦੇਖੋ ਸਾਰੀਆਂ ਸਵਾਰੀਆਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ,
ਆਹ ਦੇਖੋ ਤੁਸੀਂ,
ਰਾਜੂ ਜੀ ਕੋ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਸ਼੍ਰੀ ਰਾਮ, ਜੈ ਸ਼੍ਰੀ ਰਾਮ, ਰਾਜੂ ਜੀ ਕੋ ਜੈ ਸ਼੍ਰੀ ਰਾਮ,
ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆਹ ਦੇਖੋ ਗੁਣਗਾਨ ਹੈ ਜਿਹੜਾ ਨਾ ਰਾਮ ਭਗਤ।
ਜੈ ਸ਼੍ਰੀ ਰਾਮ। ਹਾਂਜੀ, ਹਾਂ ਦੇਖੋ ਨਾ ਸਾਥ ਸਾਥ।
ਜਿਹੜੀ ਰਾਮ ਮੰਦਿਰ ਦੀ ਖੁਸ਼ੀ ਆ ਨਾ ਯਾਰ, ਬਹੁਤ ਸਾਰੇ ਲੋਕਾਂ ਨੂੰ ਆ। ਤੁਸੀਂ ਦੇਖ ਲਓ ਵੀ ਖੁਸ਼ੀ ਦਾ ਜਿਹੜਾ ਇਜ਼ਹਾਰ ਹੈ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ ਕਿ ਗੱਡੀਆਂ ਦੇ ਵਿੱਚ ਜੈ ਸ਼੍ਰੀ ਰਾਮ ਦੇ ਨਾਅਰੇ ਨੇ ਤੇ ਜਿਹੜੇ ਸ਼ਰਧਾਲੂ ਨੇ ਉਹ ਰਾਮ ਮੰਦਿਰ ਵੱਲ ਨੂੰ ਜਾ ਰਹੇ ਨੇ ਤੇ ਰਾਮ ਮੰਦਿਰ ਜਾਂਦੇ ਜਾਂਦੇ ਜਿਹੜਾ ਗੁਣਗਾਨ ਹੈ ਉਹ ਰਾਮ ਦੇ ਨਾਮ ਦਾ ਕਰ ਰਹੇ ਹੈ। ਤਾਂ ਰਾਮ ਭਗਤ ਵੀ ਪਰੇ ਤੋਂ ਪਰੇ ਨੇ ਦੋਸਤੋ। ਪਹਿਲਾਂ ਤਾਂ ਜਿੰਨੇ ਵੀ ਰਾਮ ਭਗਤ ਨੇ ਉਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਜਰੂਰ ਲਿਖ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।